ਲਓ ਜੀ, ਆਪਾਂ ਤੁਹਾਨੂੰ ਤਿੰਨ ਮਹੀਨਿਆਂ ਦੇ ਬੱਚੇ ਦੀ ਗਰਮ ਕੱਪੜੇ ਦੀ ਪਜਾਮੀ ਬਣਾਉਣੀ ਸਿਖਾਉਂਦੇ ਹਾਂ। ਆਪਾਂ ਲੈਣੀ ਹੈ ਜੀ ਸੋਲਾਂ ਇੰਚ ਕੱਪੜਾ, ਸੋਲਾਂ ਇੰਚ ਤੇ ਨਿਸ਼ਾਨ ਲਾ ਦਿੰਦੇ ਹਾਂ ਜੀ। ਉਸ ਤੋਂ ਬਾਅਦ ਦੇਖੋ ਆਪਾਂ ਝੋਲੀ ਦਾ ਨਿਸ਼ਾਨ ਲਾਵਾਂਗੇ, ਮੂਹਰੀ ਦਾ ਨਿਸ਼ਾਨ ਲਾਵਾਂਗੇ। ਜਿਵੇਂ ਸਾਢੇ ਅੱਠ ਆਪਾਂ ਝੋਲੀ ਲਵਾਂਗੇ, ਸੱਤ ਇੰਚ ਤਿਆਰ ਰਹਿ ਜੂਗੀ ਤੇ ਡੇਢ ਇੰਚ ਆਪਾਂ ਜੋ ਇਲਾਸਟਿਕ ਤੇ ਆ ਜੂਗਾ। ਦੇਖੋ, ਉਸ ਤੋਂ ਬਾਅਦ ਆਪਾਂ ਮੂਹਰੀ ਮਿਣਨੀ ਆ ਜੀ, ਪੰਜ ਕੁ ਇੰਚ ਮੂਹਰੀ ਦਾ ਨਿਸ਼ਾਨ ਲਾਇਆ ਹੈਗਾ ਤੇ ਉਸ ਤੋਂ ਬਾਅਦ ਜਿੱਥੋਂ ਆਪਾਂ ਨਿਸ਼ਾਨ ਲਾਇਆ ਝੋਲੀ ਦੇ ਨਿਸ਼ਾਨ ਤੱਕ ਮਿਲਾ ਦਾਂਗੇ। ਜਿੱਥੇ ਝੋਲੀ ਦੇ ਨਿਸ਼ਾਨ ਤੋਂ ਉਦੋਂ ਉੱਪਰ ਤੱਕ ਜਿੱਥੇ ਆਪਾਂ ਲੰਬਾਈ ਉਹ ਕਰਨੀ ਹੈ, ਥੋੜ੍ਹੀ ਜਿਹੀ ਅੰਦਰ ਨੂੰ ਡੀਪ ਨਿਸ਼ਾਨ ਲਾਇਆ ਹੈਗਾ। ਦੇਖੋ, ਡੀਪ ਹੀ ਆਪਾਂ ਕਟਾਈ ਕਰਨੀ ਹੈ ਅੰਦਰ ਨੂੰ ਥੋੜ੍ਹੀ ਜਿਹੀ। ਤੇ ਦੇਖੋ ਜੀ, ਇਹ ਪਜਾਮੀ ਹੈ ਜਿਹੜੀ ਆਪਾਂ ਵੱਡੀ ਛੋਟੀ ਆਪਾਂ ਜਿਵੇਂ ਵੀ ਬਣਾਉਣੀ ਹੋਵੇ, ਸਾਲ ਦੇ ਬੱਚੇ ਦੀ, ਛੇ ਮਹੀਨਿਆਂ ਦੇ ਬੱਚੇ ਦੀ, ਆਪਾਂ ਇਸ ਕਟਾਈ ਦੇ ਤੌਰ ਤੇ ਦੇਖੋ ਜੀ ਬਣਾ ਸਕਦੇ ਹਾਂ। ਜਿਵੇਂ ਆਪਾਂ ਤੁਹਾਨੂੰ ਕਟਾਈ ਕਰਨੀ ਦੱਸੀ ਹੈ, ਵੱਡੀ ਛੋਟੀ ਆਪਾਂ ਆਪਣੇ ਹਿਸਾਬ ਨਾਲ, ਜਿਵੇਂ ਆਪਣੇ ਬੱਚੇ ਦੀ ਲੈਂਥ ਆਊਗੀ ਉਸ ਹਿਸਾਬ ਨਾਲ ਕਰ ਸਕਦੇ ਹਾਂ। ਉਸ ਤੋਂ ਬਾਅਦ ਦੇਖੋ ਆਪਾਂ ਤੁਹਾਨੂੰ ਸਿਲਾਈ ਕਰਨੀ ਵੀ ਦੱਸਦੇ ਹਾਂ ਮਸ਼ੀਨ ਤੇ ਕਿ ਕਿਵੇਂ ਸਿਲਾਈ ਕਰਨੀ ਹੈ। ਸਭ ਤੋਂ ਪਹਿਲਾਂ ਮੂਹਰੀਆਂ ਨੂੰ ਫੋਲਡ ਕਰਾਂਗੇ। ਉਸ ਤੋਂ ਬਾਅਦ ਦੇਖੋ ਆਪਾਂ ਝੋਲੀ ਦੀ ਜਿਹੜੀ ਕਾਟ ਪਾਈ ਸੀ, ਝੋਲੀ ਦੀਆਂ ਸਿਉਣਾ ਲਗਾਵਾਂਗੇ। ਦੇਖੋ ਜੀ, ਦੋ ਮਿੰਟਾਂ ਦੇ ਵਿੱਚ ਪਜਾਮੀ ਬਣ ਕੇ ਤਿਆਰ ਹੋ ਜੂਗੀ। ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਹਾਨੂੰ ਨਾ ਵੀ ਸਮਝ ਆਈ, ਦੇਖੋ ਜੀ ਆਪਾਂ ਬੱਚੇ ਦੇ ਸੂਟ ਦੀ ਫੁੱਲ ਵੀਡੀਓ ਪਾਈ ਹੋਈ ਹੈ, ਤੁਸੀਂ ਆਪਣੀ ਉਹ ਫੁੱਲ ਵੀਡੀਓ ਦੇਖ ਸਕਦੇ ਹੋਗੇ ਆਪਣੇ ਚੈਨਲ ਤੇ ਜਾ ਕੇ। ਤੇ ਉਸ ਤੋਂ ਬਾਅਦ ਦੇਖੋ ਜੀ, ਮੂਹਰੀ ਦੀ ਸੀਨ ਮਾਰਨ ਤੋਂ ਬਾਅਦ ਝੋਲੀ ਦੀਆਂ ਸਿਉਣਾ ਆਪਾਂ ਇਸ ਤਰ੍ਹਾਂ ਜੋੜ ਕੇ ਨਾ ਦੋਨੇ ਸਾਈਡਾਂ ਆਪਾਂ ਇਸ ਤਰ੍ਹਾਂ ਹੀ ਲਗਾਵਾਂਗੇ। ਉਸ ਤੋਂ ਬਾਅਦ ਦੇਖੋ ਜੀ, ਜਿਹੜੀ ਨੀਚੇ ਵਾਲੀ ਸੀਨ ਆ ਜਾਂਦੀ ਹੈਗੀ ਸਲਵਾਰ ਦੀ, ਜਿਵੇਂ ਆਪਾਂ ਸਲਵਾਰ ਤੇ ਮਾਰਦੇ ਨੇ ਨਾ ਸੀਨ, ਆਪਾਂ ਦੇਖੋ ਜੀ ਉਵੇਂ ਸਿਲਾਈ ਤੁਹਾਨੂੰ ਕਰਨੀ ਦੱਸ ਦਿਆਂਗੇ, ਜਿਵੇਂ ਕਿ ਆਪਾਂ ਵੀਡੀਓ ਦੇ ਵਿੱਚ ਦਿਖਾ ਰਹੇ ਹਾਂਗੇ। ਤੇ ਜਮਾਂ ਹੀ ਸੌਖਾ ਜਿਹਾ ਢੰਗ ਹੈ ਜੀ, ਤੁਸੀਂ ਕਿਵੇਂ ਮਰਜ਼ੀ ਆਪਣੇ ਬੱਚੇ ਦੀ ਪਜਾਮੀ ਇਸ ਤਰ੍ਹਾਂ ਘਰੇ ਬਣਾ ਕੇ ਪਾ ਸਕਦੇ ਹੋ। ਤੇ ਉਸ ਤੋਂ ਬਾਅਦ ਦੇਖੋ ਜੀ, ਆਪਾਂ ਇਹ ਸੀਨ ਲਾਉਣੀ ਹੈ ਮੂਹਰੀ ਤੋਂ ਲੈ ਕੇ ਝੋਲੀ ਤੋਂ ਤੇ ਦੂਸਰੀ ਸਾਈਡ ਤੱਕ ਆਪਾਂ ਇਸ ਤਰ੍ਹਾਂ ਹੀ ਸੀਨ ਲਗਾ ਕੇ ਨਾ ਪੱਕੀ ਸੀਨ ਕਰ ਦਾਂਗੇ। ਉਸ ਤੋਂ ਬਾਅਦ ਆਪਾਂ ਲਾਸਟਿਕ ਪਾਵਾਂਗੇ ਜੀ ਤੇ ਪਜਾਮੀ ਆਪਣੀ ਬਣ ਕੇ ਦੇਖੋ ਜੀ ਤਿਆਰ ਹੋ ਜੂਗੀ। ਜੇਕਰ ਤੁਸੀਂ ਵੱਡੀ ਪਜਾਮੀ ਬਣਾ ਰਹੇ ਹੋ, ਤੁਸੀਂ ਦੇਖੋ ਉਸ ਹਿਸਾਬ ਨਾਲ ਲੈਂਥ ਲੈ ਕੇ ਝੋਲੀ ਵੱਧ ਰੱਖਣੀ ਹੈ, ਮੂਹਰੀ ਵੱਧ ਰੱਖਣੀ ਹੈ, ਕਟਾਈ ਸਿਰਫ ਸੇਮ ਹੈ। ਇਸ ਕਟਾਈ ਦੇ ਹਿਸਾਬ ਨਾਲ ਹੀ ਆਪਾਂ ਵੱਡੀਆਂ ਪਜਾਮੀਆਂ ਬਣਾ ਸਕਦੇ ਹਾਂ ਜੀ। ਲਓ ਜੀ, ਵੀਡੀਓ ਵਧੀਆ ਲੱਗੀ ਲਾਈਕ ਜ਼ਰੂਰ ਕਰਿਓ ਜੀ।